ਸਾਂਝ ਪਾਉਂਦੇ ਹਾਂ। ਫਤਿਹ ਦੀ ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਸਾਹਿਬ ਜੀ ਦਾ ਜੀਵਨ ਪੜ੍ਹਦੇ ਹਾਂ ਤੇ ਆਪਾਂ ਕਈ ਵਾਰ ਲੱਭ ਲੈਂਦੇ ਜੀਵਨ ਬੜਾ ਸੌਖਾ ਹੋਏ, ਪਰ ਜੀਵਨ 'ਚ ਸੰਘਰਸ਼ ਜ਼ਰੂਰ ਹੁੰਦਾ ਹੈ। ਘਾਲਣਾ, ਕਿੱਡੀ ਘਾਲਣਾ ਹੈ, ਕਿੰਨਾ ਸੰਘਰਸ਼ ਹੈ, ਬਾਹਰੋਂ ਕਿੰਨੇ ਉਤਰਾਅ ਚੜ੍ਹਾਅ ਵਰਤਦੇ ਨੇ, ਬਹੁਤ ਕੁਝ ਵਰ ਵਰਤੇਗਾ ਜੀਵਨ 'ਚ। ਜੇ ਆਏ ਐ ਸੰਸਾਰ ਤੇ ਆ ਤਨ ਲੈ ਕੇ ਆਏ ਆ, ਸਭ ਤੋਂ ਦਾਤ ਵੱਡੀ ਮਾਲਕ ਵਾਹਿਗੁਰੂ ਨੇ ਬਖਸ਼ੀ ਹੈ, ਸਥੂਲ ਸਰੀਰ ਹੈ ਜਿਹੜਾ। ਗੁਰਦੇਵ ਕਹਿੰਦੇ ਇਹਨੂੰ ਪਾਲਣਾ ਮਾੜਾ ਨਹੀਂ ਹੈ। ਨਾਨਕ ਸੋ ਪ੍ਰਭ ਸਿਮਰੀਐ ਤਿਸ ਦੇਹੀ ਕੋ ਪਾਲ। ਆ ਪਾਲ ਰਿਹਾ, ਸ਼ੁਕਰ ਕਰੀਏ ਵਾਹਿਗੁਰੂ ਦਾ। ਮੈਂ ਕਹਿੰਦਾ ਸਰੀਰ ਸਲਾਮਤ ਹੈ, ਸਭ ਕੁਝ ਠੀਕ ਹੈ। ਆ ਸਰੀਰ ਠੀਕ ਨਹੀਂ ਹੈ, ਘਰ ਦੇ ਰਿਸ਼ਤੇਦਾਰ ਵੀ ਮੈਂ ਕਹਿੰਦਾ ਬਹੁਤ ਨੇੜੇ ਤੋਂ ਰਿਸ਼ਤਾ ਹੋਏ ਨਾ, ਕਈ ਵਾਰ ਸੱਚ ਜਾਣਿਓ ਮੈਂ ਵਾਪਰਦਾ। ਉਹ ਕਈ ਬਜ਼ੁਰਗ ਇਸ ਤਰ੍ਹਾਂ ਦਾ ਰੋਗ ਲੱਗਾ, ਘਰ ਵਾਲੇ ਅਰਦਾਸ ਕਰਦੇ ਨੇ ਵਾਹਿਗੁਰੂ ਜਾਂ ਤੇ ਲੈ ਹੀ ਜਾ, ਇਹ ਦੁੱਖ ਵੇਖਿਆ ਨਹੀਂ ਜਾਂਦਾ। ਆ ਸਰੀਰ ਜਿੰਨਾ ਚਿਰ ਤੱਕ ਸੰਭਾਲਿਆ ਜਾ ਰਿਹਾ, ਪਾਲਿਆ ਜਾ ਰਿਹਾ, ਜ਼ਰੂਰੀ ਹੈ। ਇਹਨੂੰ ਅਣਗੌਲਿਓ ਨਾ ਕਰਿਓ, ਇਹਦੀਆਂ ਲੋੜਾਂ ਪੂਰੀਆਂ ਕਰਨੀਆਂ ਜ਼ਰੂਰੀ ਨੇ। ਇਹ ਨਿਆਮਤ ਹੈ ਬਹੁਤ ਵੱਡੀ ਵਾਹਿਗੁਰੂ ਅਕਾਲ ਪੁਰਖ ਦੀ। ਇਸ ਵਾਸਤੇ ਸਤਿਗੁਰ ਕਹਿੰਦੇ ਮਾਲਕ ਵਾਹਿਗੁਰੂ ਨੂੰ ਸਿਮਰੀਏ, ਜਿਹਦੀ ਕਿਰਪਾ ਨਾਲ ਜਿਹੜਾ ਸਾਡੇ ਤਨ ਨੂੰ ਪਾਲ ਰਿਹਾ, ਜਿਹਦੀ ਕਿਰਪਾ ਨਾਲ ਆਪਾਂ ਸੰਭਾਲ ਰਹੇ ਹਾਂ। ਇਹਦੀ ਭੁੱਖ ਨੀਂਦ ਦੋ ਚੀਜ਼ਾਂ ਆਉਂਦੀਆਂ ਨੇ ਬਹੁਤ ਲੋੜੀਂਦੀਆਂ ਸਰੀਰ ਵਾਸਤੇ। ਖੈਰ ਮੈਂ ਗੁਰੂ ਰਾਮਦਾਸ ਸਾਹਿਬ ਜੀ ਦੇ ਜੀਵਨ ਵੱਲ ਆਉਣਾ ਹੈ, ਵਿਚਾਰ ਇੱਧਰ ਤੁਰ ਪਈ ਹੈ। ਬਹੁਤ ਜ਼ਰੂਰੀ ਲੋੜ ਹੈ ਭੁੱਖ ਤੇ ਨੀਂਦ, ਦੋ ਲੋੜਾਂ ਨੇ। ਸਾਧਕ ਕੋਲ ਨੀਂਦ ਵੀ ਪੂਰੀ ਚਾਹੀਦੀ ਹੈ, ਸਰੀਰ ਦੀ ਲੋੜ। ਹਾਂ, ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ ਖਾਣਾ ਇੱਕ ਲੋੜ ਦਾ ਹੈ, ਕਿਉਂਕਿ ਬਹੁਤ ਵਾਰ ਅੱਜ ਕੱਲ੍ਹ ਤੇ ਐਸਾ ਹੋ ਗਿਆ ਨਾ, ਪਹਿਲੋਂ ਸਮਾਂ ਹੁੰਦਾ ਸੀ ਭੁੱਖ ਨੂੰ ਵੇਖ ਕੇ ਖਾਂਦੇ ਸਾਂ, ਅੱਜ ਆਪਾਂ ਸਮੇਂ ਨੂੰ ਵੇਖ ਕੇ ਖਾਂਦੇ ਵੀ ਸਵੇਰ ਹੋ ਗਈ ਹੈ, ਦੁਪਹਿਰ ਹੋ ਗਈ ਹੈ, ਰਾਤ ਹੋ ਗਈ, ਭਾਵੇਂ ਭੁੱਖ ਨਾ ਵੀ ਲੱਗੀ ਹੋਵੇ। ਆਪਾਂ ਸਮੇਂ ਨੂੰ ਵੇਖ ਕੇ। ਤੇ ਮੇਰੇ ਗੁਰਦੇਵ ਨੇ ਇਹ ਵੀ ਬਚਨ ਕਿਹਾ ਬਾਣੀ 'ਚ, ਕਾਇਆ ਹੰਸ ਕਿਆ ਪ੍ਰੀਤ ਹੈ ਜੇ ਪਿਆਂ ਹੀ ਛੱਡ ਜਾਏ। ਪਰ ਬਾਣੀ ਕਹਿੰਦੀ ਕੱਲੀ ਸਰੀਰ ਨੂੰ ਹੀ ਪ੍ਰੀਤ ਨਾ ਕਰੀ ਜਾਈ।
ਕਾਇਆ ਹੰਸ ਕਿਆ ਪ੍ਰੀਤ ਹੈ, ਜੇ ਪਿਆਂ ਹੀ ਛੱਡ ਜਾਏ। ਏਸ ਨੂੰ ਕੂੜ ਬੋਲ ਬੋਲ ਖਵਾਈਐ, ਜੋ ਚਲਦਿਆਂ ਸਾਥ ਨਾ ਜਾਏ। ਗੁਰਦੇਵ ਕਹਿੰਦੇ ਨੂੰ ਝੂਠ ਬੋਲ ਬੋਲ ਕੇ ਖਵਾ ਰਿਆਂ, ਜਿਹਨੇ ਚਲਦਿਆਂ ਨਾਲ ਨਹੀਂ ਜਾਣਾ। ਬਹੁਤੀ ਪ੍ਰੀਤ ਨਾ ਪਾਈ ਇਹਦੇ ਨਾਲ। ਹਾਂ, ਲੋੜ ਹੈ, ਮੁਬਾਰਕ ਹੈ, ਤਨ ਦੀ ਭੁੱਖ ਮੁਬਾਰਕ ਹੈ। ਮੈਂ ਪਹਿਲਾਂ ਬੇਨਤੀ ਕੀਤੀ, ਉਹ ਗੁਰਬਾਣੀ 'ਚ ਵੀ ਮੰਗਿਆ ਭਗਤਾਂ ਨੇ, ਗੁਰੂ ਪਿਆਰਿਆਂ ਨੇ, ਵਾਹਿਗੁਰੂ ਆ ਲੋੜ ਹੈ, ਭੋਜਨ ਚਾਹੀਦਾ ਹੈ। ਤੇ ਗੁਰਦੇਵ ਕਹਿੰਦੇ ਰੱਬ ਨੇ ਭੁੱਖੇ ਰਿਆਂ ਵੀ ਖੁਸ਼ ਨਹੀਂ ਹੋਣਾ। ਕਦੇ ਕੋਈ ਇਹ ਪੁੱਛ ਬਣਾ ਲੈ ਮਾਨਤਾ ਵੀ ਭੁੱਖੇ ਰਵਾਂਗੇ ਰੱਬ ਨੂੰ ਗੱਲ ਬਣਾ ਲਾਂਗੇ। ਭੁੱਖੇ, ਹਾਂ ਭਗਤਾਂ ਨੇ ਕਿਹਾ, ਭੁੱਖੇ ਭਗਤ ਨਾ ਕੀਜੈ। ਭੁੱਖੇ ਦਾ ਤੇ ਧਿਆਨ ਰੋਟੀ ਵੱਲ ਹੀ ਰਹੇਗਾ, ਭਗਤੀ ਵੱਲ ਕਿੱਥੋਂ ਹੋਣਾ ਹੈ। ਯਹ ਮਾਲਾ ਆਪਣੀ ਲੀਜੈ, ਮਾਧੋ ਕੈਸੀ ਬਣੇ ਤੁਮ ਸੰਗੇ। ਮੇਰਾ ਜੇ ਰੱਬ ਹੈ ਤੇਰੇ ਨਾਲ ਸੰਗ ਕਾਹਦੀ ਹੈ, ਆਪ ਨਾ ਦੇਹੋਂ ਤਾਂ ਲੇਹੋਂ ਮੰਗੇ। ਭਗਤ ਜੀ ਕਹਿੰਦੇ ਰੱਬਾ ਜੇ ਤੂੰ ਨਹੀਂ ਦੇਂਗਾ ਮੰਗ ਲਊਂਗਾ। ਦੁਇ ਸਿਰ ਮੰਗੋ ਚੂਨਾ ਪਾਉ ਘਿਓ ਸੰਗ ਲੂਨਾ, ਅਧ ਸਿਰ ਮੰਗੋ ਦਾਲੇ, ਮੋਕੋ ਦੋਨੋਂ ਵਕਤ ਜਵਾਲੇ। ਭਗਤ ਜੀ ਕਹਿ ਰਹੇ ਨੇ ਲੋੜ ਹੈ ਮੇਰੀ ਵਾਹਿਗੁਰੂ, ਇਹ ਜ਼ਰੂਰਤ ਹੈ ਪਾਲੀਏ। ਪਰ ਸਾਹਿਬ ਕਹਿੰਦੇ ਯਾਦ ਰੱਖੀਏ, ਕੂੜ ਬੋਲ ਬੋਲ ਕੇ ਨਾ ਖਵਾਈਏ, ਖਾਈਏ ਜ਼ਰੂਰ ਪਰਾਇਆ ਹੱਕ ਨਾ ਖਾਈਏ। ਇੱਕ ਯਾਦ ਪਰਹੇਜ ਦਿੱਤਾ ਹੈ ਗੁਰੂ ਨੇ। ਧਰਮ ਦੇ ਜਗਤ ਵਿੱਚ ਹੁੰਦਾ ਹੈ, ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਕਰਨਾ ਹੁੰਦਾ, ਇੱਕ ਨਹੀਂ ਕਰਨਾ ਹੁੰਦਾ। ਆ ਕਰਨਾ ਹਰੇਕ ਧਰਮ ਦਾ ਸਿਧਾਂਤ ਹੈ, ਸਾਡੇ ਜੀਵਨ ਦਾ ਵੀ ਸਿਧਾਂਤ ਹੁੰਦਾ ਵੀ ਆਹ ਕੰਮ ਆਪਾਂ ਕਰਨੇ ਹੈ, ਠੀਕ ਨਹੀਂ ਹੈ, ਆਹ ਕਰ ਨਹੀਂ ਕਰਨੇ, ਆਹ ਕਰਨੇ ਨੇ। ਤੇ ਗੁਰਦੇਵ ਨੇ ਕਿਹਾ ਇਸ ਵਾਸਤੇ ਇਹ ਨਾ ਹੋਏ ਤੂੰ ਦੂਸਰੇ ਪਾਸੇ ਤੁਰ ਪਏ। ਸਰੀਰ ਦੀ ਲੋੜ ਤੋਂ ਮੁਨਕਰ ਨਹੀਂ ਹੈ, ਪਰ ਪਕੜੀ ਨਹੀਂ ਲੈਣਾ ਕਿਸੇ ਚੀਜ਼ ਨੂੰ, ਉੱਥੇ ਫਿਰ ਉਹ ਚੀਜ਼ ਦੁਖਦਾਈ ਬਣਦੀ ਹੈ, ਪਕੜ ਲਿਆ ਫਿਰ ਉਹ ਰਸ ਮੁੱਕ ਜਾਂਦਾ ਹੈ। ਉਹ ਗੁਰਦੇਵ ਜੀ ਕਹਿੰਦੇ ਇਸ ਵਾਸਤੇ ਉਹਨਾਂ ਕੋ ਰੱਖੀ ਜਿੰਨਾ ਕੋ ਤੇਰੀ ਜ਼ਰੂਰਤ ਹੈ, ਦੂਸਰਾ ਫਿਕਰ ਕਰੀ ਆਪਣੇ ਮਨ ਦਾ। ਮਨ ਦਾ ਤਨ ਦੀ ਭੁੱਖ ਤੇ ਸਭ ਨੂੰ ਲੱਗਦੀ ਹੈ, ਤੇ ਮਨ ਦੀ ਭੁੱਖ ਵੀ ਹੁੰਦੀ ਹੈ, ਯਾਦ ਰੱਖਿਓ। ਤੇ ਜ਼ਿਆਦਿਆਂ ਨੂੰ ਮਨ ਦੀ ਭੁੱਖ ਹੁੰਦੀ ਹੈ ਲੋਭ ਦੀ, ਮਨ ਦੀ ਭੁੱਖ ਹੈ ਪਦਾਰਥਾਂ ਦੀ। ਤੇ ਸੱਚ ਜਾਣਿਓ ਸਰੀਰ ਦੀ ਭੁੱਖ ਤੇ ਦੂਰ ਹੋ ਜਾਂਦੀ ਹੈ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਆ ਗੁਰੂ ਨਾਨਕ ਸਾਹਿਬ ਨੇ ਪਹਿਲੋਂ ਹੀ ਬਚਨ ਕੀਤਾ ਹੈ, ਜੇ ਪਦਾਰਥਾਂ ਦੀ ਚਾਹਤ ਨਾਲ ਮਨ ਨੂੰ ਰਜਾਉਣਾ ਚਾਹੇਗਾ ਨਹੀਂ ਰਜਣਾ ਇਹਨੇ।
ਭੁੱਖਿਆਂ ਭੁੱਖ ਨਾ ਉਤਰੈ, ਗੱਲੀਂ ਭੁੱਖ ਨਾ ਜਾਏ। ਗੁਰੂ ਅੰਗਦ ਦੇਵ ਸਾਹਿਬ ਜੀ। ਨਾਨਕ ਭੁੱਖਾ ਤਾਂ ਰੱਜੈ ਜਾਂ ਗੁਣ ਕਹਿ ਗੁਣੀ ਸਮਾਏ। ਤਾਂ ਤੇਰੇ ਜੀਵਨ ਚ ਤ੍ਰਿਪਤੀ ਹੋਏਗੀ। ਤੇ ਜਿੱਥੇ ਮਨ ਕਰਕੇ ਪਕੜ ਆ ਜਾਂਦੀ, ਲੋੜ ਅੰਮ੍ਰਿਤ ਹੈ। ਤੁਸੀਂ ਸਾਖੀ ਸੁਣੀ ਇੱਕ, ਭਾਈ ਮਰਦਾਨਾ ਜੀ ਕਹਿਣ ਲੱਗੇ ਸਤਿਗੁਰ ਭੁੱਖ ਲੱਗੀ ਹੈ, ਤੇ ਗੁਰੂ ਮੁਨਕਰ ਨਹੀਂ ਹੁੰਦਾ। ਉਹ ਗੁਰੂ ਲਾਲ ਵੀ ਦੇ ਦਿੰਦੇ ਸੀ, ਮਰਦਾਨਿਆਂ ਜਾ ਬਾਜ਼ਾਰ ਚੋਂ ਲੈ ਕੇ ਆ ਕੁਝ। ਕਦੇ ਨਹੀਂ ਕਿਹਾ ਵੀ ਮਰਦਾਨਿਆਂ ਨਹੀਂ। ਤੇ ਭਾਈ ਮਰਦਾਨੇ ਜੀ ਨੇ ਕਿਹਾ ਭੁੱਖ ਲੱਗੀ, ਹੁਣ ਲਾਗੇ ਬਾਜ਼ਾਰ ਵੀ ਨਹੀਂ ਹੈ, ਲਾਗੇ ਘਰ ਵੀ ਨਹੀਂ ਹੈ, ਚੱਲ ਮਰਦਾਨਿਆਂ ਫਿਰ ਰੀਠੇ ਛਕ ਲੈ। ਭਾਈ ਮਰਦਾਨੇ ਜੀ ਨੇ ਛਕੇ, ਬੜੇ ਮਿੱਠੇ ਅੰਮ੍ਰਿਤ ਵਰਗੇ। ਮੈਂ ਜੋ ਬੇਨਤੀ ਉਹ ਸਾਖੀ ਦੱਸਦੀ ਹੈ, ਲੋੜ ਅੰਮ੍ਰਿਤ ਵਰਗੀ ਹੁੰਦੀ ਹੈ, ਪਰ ਭਾਈ ਮਰਦਾਨਾ ਜੀ ਨੇ ਕਿਹਾ ਵੀ ਅੱਗੇ ਪਤਾ ਨਹੀਂ ਮਿਲਣ ਕਿ ਨਾ ਮਿਲਣ, ਚਲੋ ਪੋਟਲੀ ਬੰਨ੍ਹ ਲੈਂਦੇ, ਗੰਢ ਬੰਨ੍ਹ ਲਈ। ਤੇ ਅੱਗੇ ਜਾ ਕੇ ਜਦੋਂ ਫਿਰ ਸੋਚਿਆ ਵੀ ਹੁਣ ਛਕ ਲਵਾਂ, ਉਹ ਇੱਕਦਮ ਭਾਈ ਮਰਦਾਨਾ ਜੀ ਕੁਰਲਾਏ, ਸਤਿਗੁਰ ਜ਼ਹਿਰ ਹੈ, ਗੁਰਦੇਵ ਕੌੜੇ ਨੇ, ਇਹ ਕੀ ਹੋ ਗਿਆ? ਪਹਿਲੋਂ ਮਿੱਠੇ ਸਨ, ਹੁਣ ਕੋੜੇ ਸਨ। ਉਹ ਸਤਿਗੁਰ ਨੇ ਕਿਹਾ ਸੀ ਉੱਥੇ ਲੋੜ ਸੀ, ਮਿੱਠੇ ਸੀ, ਪਕੜ ਲਈਏ ਚੀਜ਼ ਜ਼ਹਿਰ ਹੋ ਜਾਂਦੀ ਹੈ। ਲੋੜ ਨਹੀਂ ਹੈ ਫਿਰ ਵੀ ਫੜਿਆ, ਜ਼ਹਿਰ ਹੀ ਹੈ ਨਾ, ਉਹ ਉਹ ਦੁੱਖ ਹੀ ਦੇਵੇਗਾ ਨਾ। ਮਹਾਤਮਾ ਬੁੱਧ ਨੇ ਹੀ ਕਿਹਾ ਸੀ, ਉਹਦੇ ਚੇਲਿਆਂ ਨੇ ਪੁੱਛਿਆ ਸੀ ਅੰਮ੍ਰਿਤ ਕੀ ਹੈ, ਜ਼ਹਿਰ ਕੀ ਹੈ? ਮਹਾਤਮਾ ਬੁੱਧ ਕਹਿੰਦੇ ਲੋੜ ਹੈ ਅੰਮ੍ਰਿਤ ਹੈ, ਲੋੜ ਨਹੀਂ ਹੈ ਫੇਰ ਵੀ ਧਾਰਨ ਕਰ ਰਹੇ ਹਾਂ, ਉਹ ਜ਼ਹਿਰ ਹੈ। ਲੋੜ ਨਹੀਂ ਹੈ ਸੌਣ ਦੀ ਫੇਰ ਵੀ ਸੁੱਤੇ ਹਾਂ, ਲੋੜ ਨਹੀਂ ਹੈ ਖਾਣ ਦੀ ਫੇਰ ਵੀ ਖਾ ਰਹੇ ਹਾਂ, ਉਹ ਫਿਰ ਜ਼ਹਿਰ ਬਣ ਜਾਂਦਾ, ਉਹ ਦੁੱਖ ਬਣ ਜਾਂਦਾ ਹੈ ਜੀਵਨ ਦੇ ਵਿੱਚ। ਤੋ ਮੈਂ ਬੇਨਤੀ ਕੀਤੀ, ਮਨ ਦੀ ਭੁੱਖ ਜਿਹੜੀ ਪਦਾਰਥਾਂ ਦੀ ਬਣਦੀ ਹੈ ਨਾ, ਇਹ ਕਦੇ ਨਹੀਂ ਮੁੱਕਦੀ। ਭਾਵੇਂ ਸਤਿਗੁਰ ਕਹਿੰਦੇ ਪੁਰੀਆਂ ਦੇ ਪੁਰੀਆਂ ਦੇ ਭਾਰ ਬੰਨ੍ਹ ਲੈ ਜਾਣ, ਇਹ ਕਦੇ ਨਹੀਂ ਕੋਈ ਬੰਦਾ ਕਹੇ ਮੈਂ ਇਸ ਰੂਪ ਦੇ ਵਿੱਚ ਰੱਜ ਸਕਦਾ ਹਾਂ। ਦੂਸਰੀ ਮਨ ਦੀ ਭੁੱਖ ਹੁੰਦੀ ਹੈ ਵਿਕਾਰਾਂ ਦੀ। ਵਿਕਾਰਾਂ ਦੀ ਵੀ ਭੁੱਖ ਹੈ ਮਨ 'ਚ, ਨਿੰਦਾ ਹੈ ਜਾਂ ਕਾਮ ਦੀ ਹੈ, ਵਿਕਾਰ ਕਿੰਨੇ ਵਾਪਰਦੇ ਨੇ ਜੀਵਨ 'ਚ। ਤੇ ਮਨ ਉਹਦੀ ਪੂਰਤੀ ਇੰਦਰੀਆਂ ਤੋਂ ਲੈਣੀ ਚਾਹੁੰਦਾ, ਕਿਉਂਕਿ ਮਨ ਦੇ ਆਪਣੇ ਹੱਥ ਤੇ ਕੁਝ ਹੀ ਨਹੀਂ ਹੈ ਨਾ। ਮਨ ਅੱਖਾਂ ਰਾਹੀਂ ਰੂਪ ਪਕੜਦਾ ਹੈ, ਕੰਨਾਂ ਰਾਹੀਂ ਸ਼ਬਦ ਪਕੜਦਾ ਹੈ, ਰਸਨਾ ਰਾਹੀਂ ਰਸ ਪਕੜਦਾ ਹੈ, ਤਵਚਾ ਰਾਹੀਂ ਮਨ ਸਪਰਸ਼ ਪਕੜਦਾ ਜਿੱਥੇ ਕਾਮ ਹੈ।
ਨਾਸਕਾ ਰਾਹੀਂ ਸਮੈਲ ਸੁਗੰਧੀ ਪਕੜਦਾ ਹੈ। ਇਹ ਪੰਜਾ, ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤਤ ਕੋ ਜੀਓ। ਤੋ ਜਿੱਥੇ ਮਨ ਆਪਣੀ ਭੁੱਖ ਇਸ ਤਰ੍ਹਾਂ ਦੂਰ ਕਰਨੀ ਚਾਹੁੰਦਾ ਹੈ ਵੀ ਮੈਂ ਵਿਕਾਰਾਂ ਤੋਂ ਵੇਖ ਵੇਖ ਕੇ ਰੂਪ ਤੋਂ ਰਾਜਾਂਗਾ, ਨਹੀਂ ਰੱਜਣਾ, ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਉਹ ਭਾਈ ਸਾਹਿਬ ਜੀ ਕਹਿੰਦੇ ਕਿੱਥੇ ਰੱਜੀਆਂ ਨੇ। ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ। ਆ ਕਿੱਥੋਂ ਰੱਜ ਗਏ ਨੇ ਕੰਨ। ਸਾਦੀ ਜੀਭ ਨਾ ਰੱਜਿਆ ਕਰ ਭੋਗ ਵਿਲਾਸੇ, ਨੱਕ ਨਾ ਰੱਜਾ ਵਾਸ ਲੈ ਸੁਗੰਧ ਨਿਵਾਸੇ। ਰੱਜ ਨਾ ਕੋਈ ਜੀਵਿਆ ਕੂੜੇ ਪਰਵਾਸੇ, ਪੀਰ ਮੁਰੀਦਾਂ ਪਿਰਹੜੀ ਸੱਚੀ ਰਹਿ ਰਾਸੇ। ਭਾਈ ਗੁਰਦਾਸ ਜੀ ਕਹਿੰਦੇ ਇਦਾਂ ਨਹੀਂ ਅੱਜ ਤੱਕ ਕੋਈ ਰੱਜਿਆ। ਤੇ ਤੀਜੀ ਮਨ ਦੀ ਭੁੱਖ ਹੁੰਦੀ ਹੈ ਹੰਕਾਰ ਦੀ, ਹਉਮੈ ਦੀ, ਬਹੁਤ ਵੱਡੀ ਭੁੱਖ ਹੈ। ਬੰਦਾ ਬਾਕੀ ਤੇ ਬਰਦਾਸ਼ਤ ਕਰ ਲਏਗਾ ਪੇਟ ਦੀ ਭੁੱਖ, ਬਾਕੀ ਚੀਜ਼ਾਂ ਤੋਂ ਬਿਨਾਂ ਰਹਿਣਾ ਬਰਦਾਸ਼ਤ ਕਰ ਸਕਦਾ, ਹਉਮੈ ਤੋਂ ਬਿਨਾਂ ਮਨ ਕਦੇ ਨਹੀਂ ਰਹਿੰਦਾ। ਤੇ ਹਉਮੈ ਦਾ ਅਰਥ ਹੀ ਹੈ, ਹਉ ਦਾ ਅਰਥ ਹੈ ਮੈਂ, ਪਿੱਛੇ ਮੈਂ, ਮੈਂ ਦਾ ਅਰਥ ਵੀ ਮੈਂ। ਇਹਦਾ ਵਿਦਵਾਨਾਂ ਨੇ ਅਰਥ ਕੀਤਾ ਮੈਂ ਮੈਂ, ਭਾਵ ਬਹੁਤ ਗੂੜ੍ਹੀ ਮੈਂ, ਬਹੁਤ ਗੂੜ੍ਹੀ, ਬੜੀ ਸੂਖਸ਼ਮ ਹੈ। ਬੜਿਆਂ ਨੇ ਬਹੁਤ ਕੁਝ ਛੱਡ ਦਿੱਤਾ, ਰੋਟੀ ਛੱਡ ਦਿੱਤੀ, ਪਰਿਵਾਰ ਛੱਡ ਦਿੱਤਾ, ਘਰ ਛੱਡ ਦਿੱਤਾ, ਕਾਰੋਬਾਰ ਛੱਡ ਦਿੱਤਾ, ਪਰ ਮੈਂ ਨਹੀਂ ਛੱਡੀ। ਤਾਂ ਹੀ ਭਗਤ ਜੀ ਕਹਿੰਦੇ, ਕਬੀਰ ਮਾਇਆ ਤਜੀ ਤਾਂ ਕਿਆ ਪਿਆ, ਜੋ ਮਾਣ ਤਜਿਆ ਨਾ ਜਾਏ। ਮਾਨ ਮੁਨੀ ਮੁਨੀਵਰ ਗਲੇ, ਮਾਨ ਸਭੈ ਕੋ ਖਾਏ। ਇਹ ਬਹੁਤ ਸੂਖਸ਼ਮ ਮੈਂ ਜਿੱਥੇ ਆ ਗੁਰਦੇਵ ਜੀ ਕਹਿੰਦੇ ਹਉਮੈ ਰੋਗ ਮਾਨੁਖ ਕੋ ਦੀਨਾ, ਇਹ ਬੰਦੇ ਚ ਵਾਪਰਦਾ ਹੈ। ਪਸ਼ੂ ਵੀ ਨੇ, ਪੰਛੀ ਵੀ ਨੇ, ਪਰ ਜਿਹੜੇ ਉਹ ਪਸ਼ੂ ਪੰਛੀ ਨੇ ਜਿੰਨੇ ਬਾਕੀ ਨੇ, ਉਹਨਾਂ 'ਚ ਜਿਹੜੀ ਬੰਦਾ ਆਪਣੀ ਵੱਖਰੀ ਹਸਤੀ ਸਮਝਦਾ ਹੈ ਨਾ, ਮੈਂ ਵਿਸ਼ੇਸ਼ ਹਾਂ, ਉਹ ਉਹ ਨਹੀਂ ਇੱਦਾਂ ਸਮਝਦੇ, ਉਹ ਕੰਪੈਰੀਜ਼ਨ ਨਹੀਂ ਕਰਦੇ। ਇੱਕ ਘਾਹ ਰੁੱਖ ਨਾਲ ਕੰਪੈਰੀਜ਼ਨ ਨਹੀਂ ਕਰਦਾ, ਇੱਕ ਖੋਤਾ ਕੁੱਤੇ ਨਾਲ ਕੰਪੈਰੀਜ਼ਨ ਨਹੀਂ ਕਰਦਾ, ਰਾਜੀ ਨੇ ਆਪਣੇ ਆਉਣ 'ਚ। ਹਉਮੈ ਰੋਗ ਮਾਨੁਖ ਕੋ ਦੀਨਾ। ਜਿਹੜੀ ਅੱਡਰੀ ਹੋਂਦ ਆਪਾਂ ਜਾਣਦੇ ਹਾਂ ਨਾ, ਨਹੀਂ ਮੈਂ ਵੱਖਰਾ ਹਾਂ, ਮੇਰੇ ਕੋਲ ਗਿਆਨ ਵੱਖਰਾ ਹੈ, ਮੇਰੇ ਕੋਲ ਸਿਆਣਪ ਵੱਖਰੀ ਹੈ, ਮੈਂ ਉਹ ਉਹ ਜਿਹੜੀ ਅੱਡਰੀ ਹੋਂਦ ਮਨੁੱਖ ਦੇ ਵਿੱਚ ਮਨ 'ਚ ਬਣਦੀ ਹੈ। ਤੇ ਸਭ ਤੋਂ ਵੱਡਾ ਰੋਗ ਹੈ ਖੈਰੇ, ਤੇ ਸਭ ਤੋਂ ਵੱਡੀ ਭੁੱਖ ਹੁੰਦੀ ਹੈ ਬੰਦੇ ਨੂੰ ਮੈਂ ਦੀ।
ਤੇ ਮੈਂ ਬੇਨਤੀ ਕੀਤੀ, ਇਹਦਾ ਇਲਾਜ ਇੱਕੋ ਹੀ ਹੈ, ਗੁਰੂ ਕਾ ਸ਼ਬਦ, ਗੁਰੂ ਕੀ ਬਾਣੀ। ਤਨ ਦੀਆਂ ਲੋੜਾਂ ਸੰਸਾਰ ਚੋਂ ਪੂਰੀਆਂ ਹੋਈਆਂ ਤੇ ਸੱਚ ਜਾਣਿਓ, ਜਿੱਥੇ ਤਨ ਪ੍ਰਤੀ ਆਪਾਂ ਸੁਚੇਤ ਹਾਂ, ਸਾਨੂੰ ਪਤਾ ਹੈ ਸਰੀਰ ਪ੍ਰਤੀ ਆਪਾਂ ਕਸਰਤ ਕਰਦੇ ਹਾਂ, ਤਗੜੇ ਰਹਿੰਦੇ ਹਾਂ, ਰੋਗ ਤੋਂ ਬਚਣਾ ਚਾਹੁੰਦੇ ਹਾਂ, ਪਰ ਬਹੁਤ ਵਾਰ ਆਪਾਂ ਮਨ ਦਾ ਖਿਆਲ ਨਹੀਂ ਕਰਦੇ ਵੀ ਕਿਹੜੀਆਂ ਵਿਚਾਰਾਂ ਚੱਲ ਰਹੀਆਂ ਨੇ। ਕਦੇ ਵਿਸ਼ਲੇਸ਼ਣ ਕੀਤਾ ਹੈ? ਕਿਹੜੇ ਖਿਆਲ ਤੁਰੇ ਨੇ? ਕਦੇ ਵਿਸ਼ਲੇਸ਼ਣ ਕੀਤਾ? ਕਿੰਨਾ ਕ੍ਰੋਧ, ਮੇਰਾ ਉਮਰ ਵਧੀ ਹੈ, ਕ੍ਰੋਧ ਘਟਿਆ ਕਿ ਵਧਿਆ? ਕਦੇ ਵਿਸ਼ਲੇਸ਼ਣ ਕੀਤਾ ਮੈਂ ਕਿੰਨੀ ਹਉ ਮੈਂ ਨਾਲ ਭਰ? ਜ਼ਰੂਰੀ ਹੈ, ਜਿਹਨੂੰ ਗੁਰਦੇਵ ਜੀ ਕਹਿੰਦੇ ਸਵੈ ਪੜਚੋਲ ਕਰਨਾ, ਜਿਹਨੂੰ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ। ਇਹ ਜ਼ਰੂਰ ਸਵੈ ਪੜਚੋਲ ਕਰੀ, ਇਹ ਜ਼ਰੂਰ ਵੇਖੀ। ਤਨ ਪ੍ਰਤੀ ਸੁਚੇਤ ਹੋ ਜਾਂਦੇ ਆਪਾਂ, ਅੱਜ ਸੁਚੇਤ ਹਾਂ ਕੀ ਖਾਣਾ, ਅੱਜ ਅੱਜ ਸਹਿ ਸਹਿਜ ਆਪਾਂ ਸੁਚੇਤ ਹੋ ਰਹੇ ਹਾਂ ਵੀ ਆਹ ਚੀਜ਼ ਨਿਸ਼ੇਧ ਹੈ, ਖਾਣ ਯੋਗ ਨਹੀਂ ਹੈ, ਆਹ ਚੀਜ਼ ਖਾਣ ਯੋਗ ਹੈ, ਆਹ ਕੰਮ ਕਰਨ ਯੋਗ ਹੈ, ਨਹੀਂ ਕਰਨ ਯੋਗ। ਬਾਹਰੀ ਤੌਰ ਤੇ ਸੁਚੇਤ ਹਾਂ, ਪਰ ਬਹੁਤ ਵਾਰ ਆਪਾਂ ਮਨ ਪ੍ਰਤੀ ਸੁਚੇਤ ਨਹੀਂ ਹੁੰਦੇ। ਆ ਗੁਰਦੇਵ ਜੀ ਕਹਿੰਦੇ ਧਰਮੀ ਪਿਆਰਾ ਉਹੀ ਹੁੰਦਾ ਹੈ, ਸਾਧਕ ਉਹੀ ਹੁੰਦਾ ਹੈ ਜਿਹੜਾ ਮਨ ਦੀ ਪਹਿਰੇਦਾਰੀ ਕਰਦਾ ਹੈ, ਜਿਹੜਾ ਜ਼ਰੂਰ ਵੇਂਹਦਾ ਵੀ ਮੇਰੇ ਇਹ ਜ਼ਰੂਰ ਵੇਖਣਾ ਹੁੰਦਾ। ਸਰੀਰ ਦੇ ਆਹਾਰ ਵੱਲ ਤੇ ਵੇਹਨੇ ਆ, ਮਨ ਦੀ ਵਿਚਾਰ ਵੱਲ ਵੇਂਹਦੇ ਹੀ ਨਹੀਂ। ਇਹ ਤੇ ਵੇਖਿਆ ਥਾਲੀ 'ਚ ਆਹਾਰ ਕਿਹੜਾ ਆਇਆ, ਪਰ ਇਹ ਵੇਖਿਆ ਨਹੀਂ ਮਨ 'ਚ ਵਿਚਾਰ ਕਿਹੜਾ ਆਇਆ, ਨਿੰਦਾ ਦਾ ਆਇਆ, ਈਰਖਾ ਦਾ ਆਇਆ, ਕ੍ਰੋਧ ਦਾ ਆਇਆ। ਆਪਾਂ ਗ੍ਰਹਿਣ ਕਰੀ ਜਾਂਦੇ ਹਾਂ, ਧਾਰਨ ਕਰੀ ਜਾਂਦੇ ਹਾਂ। ਤੇ ਮੈਂ ਕਈ ਵਾਰ ਬੇਨਤੀ ਕੀਤੀ, ਭੋਜਨ ਕੱਲਾ ਸਰੀਰ ਦਾ ਨਹੀਂ ਹੁੰਦਾ, ਭੋਜਨ ਆਹਾਰ ਹੈ ਜੋ ਆਪਾਂ ਅੰਦਰ ਲੈ ਕੇ ਜਾ ਰਹੇ ਹਾਂ। ਕੱਲਾ ਭੋਜਨ ਹੀ ਨਹੀਂ ਅੰਦਰ ਲੈ ਕੇ ਜਾ ਰਹੇ, ਅੱਖਾਂ ਤੋਂ ਵੀ ਆਪਾਂ ਬਹੁਤ ਕੁਝ ਅੰਦਰ ਲੈ ਕੇ ਜਾਂਦੇ ਹਾਂ, ਕੰਨਾਂ ਤੋਂ ਵੀ ਬਹੁਤ ਕੁਝ ਅੰਦਰ ਲੈ ਕੇ ਜਾਂਦੇ ਹਾਂ, ਕੁਝ ਪੜ੍ਹਦੇ ਹਾਂ ਅੰਦਰ ਲੈ ਕੇ ਜਾਂਦੇ ਹਾਂ, ਸੁਣਦੇ ਹਾਂ ਅੰਦਰ ਲੈ ਕੇ ਜਾਂਦੇ ਹਾਂ। ਤੋ ਉਹਦੇ ਪ੍ਰਤੀ ਵੀ ਸੁਚੇਤਤਾ ਚਾਹੀਦੀ ਹੈ ਨਾ, ਮੇਰੇ 'ਚ ਵਿਚਾਰ ਕਿਹੜੇ ਅੰਦਰ ਜਾ ਰਹੇ ਨੇ, ਉਹ ਮੇਰੇ ਗ੍ਰਹਿਣ ਕਰਨ ਯੋਗ ਹੈ, ਆਪਾਂ ਮਨਾ ਕਰਦੇ ਹੀ ਨਹੀਂ। ਉਹ ਸੁਕਰਾਤ ਕੋਲ ਕੋਈ ਭੱਜਾ ਭੱਜਾ ਆਇਆ ਸੀ, ਮੈਂ ਤੁਹਾਨੂੰ ਗੱਲ ਦੱਸਣੀ ਹੈ। ਸੁਕਰਾਤ ਕਹਿੰਦੇ ਠਹਿਰ ਥੋੜਾ ਜਿਹਾ ਸਾਹ ਲੈ, ਪਾਣੀ ਪੀ। ਨਹੀਂ ਨਹੀਂ, ਮੈਂ ਤੁਹਾਨੂੰ ਗੱਲ ਦੱਸਣੀ ਹੈ। ਸੁਕਰਾਤ ਕਹਿਣ ਲੱਗਾ ਠਹਿਰ, ਦੱਸੀ ਜ਼ਰੂਰ ਗੱਲ, ਪਰ ਇਹ ਦੱਸ ਵੀ ਇਹ ਗੱਲ ਮੇਰੇ ਵਾਸਤੇ ਹੈ? ਨਹੀਂ, ਤੁਹਾਡੇ ਵਾਸਤੇ ਤੇ ਨਹੀਂ ਹੈ। ਇਸ ਗੱਲ 'ਚ ਤੇਰਾ ਕੋਈ ਫਾਇਦਾ ਹੋਣਾ ਹੈ, ਮੇਰਾ ਵੀ ਕੋਈ ਫਾਇਦਾ ਨਹੀਂ ਹੈ।
ਇਹ ਫਿਰ ਸੁਕਰਾਤ ਕਹਿਣ ਲੱਗਾ, ਜਿਹੜੀ ਗੱਲ ਮੇਰੇ ਵਾਸਤੇ ਵੀ ਨਹੀਂ, ਤੇਰੇ ਵਾਸਤੇ ਵੀ ਨਹੀਂ, ਤੇਰਾ ਵੀ ਕੋਈ ਫਾਇਦਾ ਨਹੀਂ, ਮੇਰਾ ਵੀ ਕੋਈ ਫਾਇਦਾ ਨਹੀਂ, ਪਾਣੀ ਪੀ ਤੇ ਜਾ, ਇਹ ਗੱਲ ਮੈਂ ਨਹੀਂ ਸੁਣਨੀ। ਫਿਰ ਮੈਂ ਕਿਉਂ ਕਿਸੇ ਦਾ ਕਚਰਾ ਆਪਣੇ ਅੰਦਰ ਜਾਣ ਦੇਵਾਂ? ਆਪਾਂ ਤੇ ਕੰਨ ਅੱਗੇ ਕਰ ਲੈਂਦੇ ਹਾਂ, ਆਪਾਂ ਤੇ ਹੋਰ ਸੁਣਾ ਹੋਰ ਸੁਣਾ, ਪਤਾ ਨਹੀਂ ਗੱਲ ਕਿੱਥੋਂ ਤੁਰੀ ਕਿੱਥੇ ਚਲੀ ਗਈ। ਕਿਉਂ ਦੁਖੀ ਹੋ ਰਹੇ? ਲੋੜ ਨਹੀਂ ਹੈ ਤਾਂ ਵੀ ਗ੍ਰਹਿਣ ਕਰ ਰਹੇ। ਲੋੜ ਨਹੀਂ ਉਹ ਖਬਰਾਂ ਦੀ, ਉਹ ਸੂਚਨਾਵਾਂ ਦੀ, ਪਰ ਆਪਾਂ ਆਦੀ ਹੋ ਗਏ ਹਾਂ। ਪਤਾ ਨਹੀਂ ਲੱਗਦਾ ਕਿੰਨਾ ਸਮਾਂ ਲੰਘ ਜਾਂਦਾ ਸਾਡਾ। ਤੋ ਜਿੱਥੇ ਆਹਾਰ ਪ੍ਰਤੀ ਆਪਾਂ ਸੁਚੇਤ ਹਾਂ, ਖੈਰ ਵਿਚਾਰ ਪ੍ਰਤੀ ਵੀ ਸੁਚੇਤ ਹੋਣਾ ਚਾਹੀਦਾ ਹੈ, ਮਨ ਪ੍ਰਤੀ ਵੀ ਸੁਚੇਤ ਹੋਣਾ ਚਾਹੀਦਾ ਹੈ, ਸੁਰਤ ਪ੍ਰਤੀ ਵੀ ਸੁਚੇਤ ਹੋਣਾ ਚਾਹੀਦਾ ਹੈ। ਮਨ ਦੀ ਭੁੱਖ ਜਿਹੜੀ ਤ੍ਰਿਸ਼ਨਾ ਦੀ ਹੈ, ਮਨ ਦੀ ਭੁੱਖ ਜਿਹੜੀ ਵਿਕਾਰਾਂ ਦੀ ਹੈ, ਮਨ ਦੀ ਭੁੱਖ ਜਿਹੜੀ ਹੰਕਾਰ ਦੀ ਹੈ। ਇਹ ਹੰਕਾਰ ਦੀ ਭੁੱਖ, ਮੈਂ ਦੀ ਭੁੱਖ, ਕਈ ਵਾਰ ਸਾਨੂੰ ਲੱਗਦਾ ਨਹੀਂ ਹੈ ਮੈਂ ਵਰਤ ਰਹੀ ਹੁੰਦੀ ਹੈ, ਪਰ ਆਪਾਂ ਉਹਨੂੰ ਛੁਪਾ ਲੈਂਦੇ ਹਾਂ, ਕਈ ਵਾਰ ਸ਼ਬਦਾਂ ਦੇ ਥੱਲੇ ਛੁਪਾ ਲੈਂਦੇ ਹਾਂ। ਤੋ ਮੇਰੇ ਗੁਰਦੇਵ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਭਾਈ ਜੇ ਮਨ ਦੀ ਸਾਧਨਾ ਚਾਹੁੰਦਾ ਉਹ ਸ਼ਬਦ ਨਾਲ ਹੁੰਦੀ ਹੈ। ਸੁਰਤ ਨੂੰ ਉੱਚਾ ਚੁੱਕਣਾ ਚਾਹੁੰਦਾ ਹੈ, ਉਹਦੇ ਸ਼ਬਦ ਨੂੰ ਅੱਗੇ ਰੱਖੀ। ਕਿਉਂਕਿ ਆਪਾਂ ਕਹਿੰਦੇ ਹਾਂ ਸ਼ਬਦ ਗੁਰੂ, ਸ਼ਬਦ ਗੁਰੂ ਹੈ ਵੀ ਸ਼ਬਦ ਗੁਰੂ, ਪਰ ਸ਼ਬਦ ਗੁਰੂ ਤਾਂ ਹੈ ਜੇ ਸੁਰਤ ਧੁਨ ਚੇਲਾ ਹੁੰਦੀ ਹੈ। ਜੇ ਸੁਰਤ ਚੇਲਾ ਨਹੀਂ ਬਣੀ, ਮੈਨੂੰ ਕਹਿਣ ਦੇਣਾ ਸ਼ਬਦ ਗੁਰੂ ਨਹੀਂ ਬਣਿਆ। ਫਿਰ ਜੇ ਸੁਰਤ ਹੀ ਚੇਲਾ ਨਹੀਂ ਬਣੀ, ਫਿਰ ਨਹੀਂ ਸਮਝ ਆਉਣੀ ਕੀ ਹੋਇਆ, ਕੀ ਕਿਹਾ, ਕੀ ਪੜ੍ਹਿਆ, ਕੀ ਬੋਲਿਆ। ਇਸ ਵਾਸਤੇ ਜਦੋਂ ਸੁਰਤ ਜੁੜਦੀ ਹੈ, ਧਿਆਨ ਕਰਦੇ ਆਪਾਂ, ਤੇ ਉਦੋਂ ਸ਼ਬਦ ਦੀ ਕਲਾ ਵਰਦੀ ਹੈ। ਭਾਈ ਨੰਦ ਲਾਲ ਜੀ ਕਹਿੰਦੇ ਮੇਰੇ ਗੁਰੂ ਕੋਲ ਦੋ ਬਾਣ ਨੇ, ਇੱਕ ਬਾਣ ਚੱਲਦਾ ਹੈ ਬਾਹਰ ਦਾ, ਵੈਰੀ ਢਹਿ ਢੇਰੀ ਹੋ ਜਾਂਦਾ ਹੈ, ਤੇ ਦੂਸਰਾ ਬਾਣ ਗੁਰੂ ਕੋਲ ਸ਼ਬਦ ਦਾ ਹੈ, ਬਾਣੀ ਦਾ ਬਾਣ ਹੈ। ਭਗਤ ਕਬੀਰ ਜੀ ਬਚਨ ਕਰਦੇ ਨੇ, ਸਤ ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਏ ਗਿਰ ਪਰਿਆ ਪਰਾ ਕਲੇਜੇ ਛੇਕ। ਸੌਖਾ ਨਹੀਂ ਹੈ। ਉਹ ਭਾਈ ਸੁਥਰੇ ਜੀ ਹੋਏ ਨੇ ਗੁਰੂ ਕੇ ਪਿਆਰੇ, ਬੜੇ ਸੁਥਰੇ ਸਨ। ਅੱਜ ਜਦੋਂ ਕਸ਼ਮੀਰ ਗਏ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ, ਉਹ ਝਾੜੀਆਂ ਚੋਂ ਭਾਈ ਸੁਥਰਾ ਮਿਲਿਆ ਸੀ। ਉਦੋਂ ਨਾਮ ਸੁਥਰਾ ਨਹੀਂ ਸੀ ਉਹਦਾ, ਦੰਦ ਬਾਹਰ ਸੀ। ਜੰਮਦੇ ਬੱਚੇ ਦੇ ਦੰਦ ਬਾਹਰ ਹੋਣ ਤੇ ਪੁਜਾਰੀ ਕਹਿੰਦੇ ਸੀ ਇਹ ਬਲੱਛਣਾ ਹੈ, ਇਹ ਠੀਕ ਨਹੀਂ। ਫਿਰ ਘਰ ਵਾਲੇ ਸੁੱਟ ਦਿੰਦੇ ਸੀ।
ਤੇ ਉਦੋਂ ਫਿਰ ਜਦੋਂ ਰੋਂਦੇ ਬੱਚੇ ਦੀ ਆਵਾਜ਼ ਸੁਣੀ, ਸਾਹਿਬ ਕਹਿੰਦੇ ਸਿੱਖੋ ਜਾਓ ਵੇਖੋ। ਉਹ ਸਿੱਖ ਚੁੱਕ ਕੇ ਲਿਆਏ, ਕਹਿਣ ਲੱਗੇ ਸਤਿਗੁਰ ਬੱਚਾ ਬਹੁਤ ਕੁਥਰਾ ਹੈ, ਭਾਵ ਭੈੜਾ ਹੈ, ਬਦ ਸ਼ਕਲ ਹੈ। ਉਹ ਗੁਰਦੇਵ ਨੇ ਗੋਦ ਚ ਲਿਆ। ਸਾਹਿਬ ਕਹਿੰਦੇ ਸਿੱਖੋ ਇਹ ਭਾਈ ਸੁਥਰਾ ਹੈ। ਉਹ ਭਾਈ ਸੁਥਰਾ ਜੀ ਹੋਏ ਨੇ। ਬੜੀਆਂ ਪਿਆਰੀਆਂ ਸਾਖੀਆਂ। ਇੱਕ ਦਿਨ ਉਹ ਪਿੱਛੇ ਪਿੱਠ ਕਰਕੇ ਬੈਠੇ ਸਨ, ਗੁਰੂ ਕਲਗੀਧਰ ਸਾਹਿਬ ਜੀ ਦੇ ਸਮੇਂ ਤੱਕ ਹੋਏ ਨੇ। ਤੇ ਗੁਰਦੇਵ ਕਹਿੰਦੇ ਪਿੱਠ ਕਰਕੇ ਬੈਠਾ, ਕਹਿਣ ਲੱਗਾ ਸਤਿਗੁਰ ਤੇਰੇ ਬਾਣ ਸੀਨੇ 'ਚ ਵੱਜਦੇ ਨੇ, ਖੁੱਭਦੇ ਨੇ ਸਤਿਗੁਰੂ, ਮੈਂ ਉਹਦੇ ਤੋਂ ਬਚਣਾ ਚਾਹੁੰਦਾ। ਤੇ ਸਿੱਖ ਹੱਸਣ ਲੱਗ ਪਏ ਵੀ ਇਹ ਚੰਗਾ ਨਹੀਂ ਹੈ। ਭਾਈ ਸੁਥਰਾ ਕਹਿਣ ਲੱਗਾ ਮੈਂ ਤੇ ਇੱਦਾਂ ਅੱਜ ਬੈਠਾ, ਤੁਸੀਂ ਰੋਜ਼ ਬੈਠੇ ਹੁੰਦੇ, ਭਾਵੇਂ ਮੂੰਹ ਗੁਰੂ ਵੱਲ ਹੁੰਦਾ ਤੁਹਾਡਾ, ਪਰ ਕੀਤੀ ਮਨ ਨੇ ਪਿੱਠ ਹੀ ਹੁੰਦੀ, ਮਨ ਕਿਤੇ ਗਿਆ ਹੁੰਦਾ, ਸਰੀਰ ਬੈਠਾ ਹੁੰਦਾ ਹੈ। ਮੈਂ ਕਹਿੰਦਾ ਜਿੱਥੇ ਤੁਸੀਂ ਬੈਠੇ ਹੋ ਸਰੀਰ ਕਰਕੇ ਇੱਥੋਂ ਹੀ ਉੱਠੋਗੇ ਹੁਣ, ਪਰ ਮਨ ਜਿੱਥੇ ਹੁੰਦਾ ਉੱਥੇ ਨਹੀਂ ਹੁੰਦਾ, ਕਦੇ ਕਿਤੇ ਕਦੇ ਕਿਤੇ। ਸਰੀਰ ਹੀ ਉੱਠੇਗਾ ਨਾ, ਮਨ ਪਤਾ ਨਹੀਂ ਕਈ ਵਾਰ ਕਿੱਥੇ ਚਲਾ ਜਾਂਦਾ ਹੈ, ਕਿੱਧਰ ਦੀਆਂ ਬਾਤਾਂ ਪਾਉਣ ਲੱਗ ਪੈਂਦਾ। ਤੀਨ ਲੋਕ ਕੀ ਬਾਤੇਂ ਕਹੇ, ਸਾਹਿਬ ਜੀ ਕਹਿੰਦੇ ਤਿੰਨਾਂ ਲੋਕਾਂ ਦੀਆਂ ਬਾਤਾਂ ਇਕੱਠੀਆਂ ਕਰ ਲੈਂਦਾ, ਹੋਇਆ ਨਹੀਂ ਹੈ ਤਾਂ ਵੀ ਇਹ ਸੰਭਾਵਨਾ ਬਣਾ ਲੈਂਦਾ। ਤੋ ਇਸ ਵਾਸਤੇ ਮੈਂ ਬੇਨਤੀ ਕੀਤੀ, ਸ਼ਬਦ ਗਿਆਨ ਇਹ ਮਨ ਵਾਸਤੇ ਹੈ। ਮਨ ਦੀ ਸਾਧਨਾ, ਆਪਾਂ ਕਹਿੰਦੇ ਮਨ ਨੂੰ ਮਾਰ ਦੇਣਾ, ਮਨ ਨਹੀਂ ਕਦੇ ਮਰਦਾ। ਮਨ ਨੂੰ ਮਾਰਨ ਦੇ ਅਰਥ ਨੇ ਬਾਣੀ 'ਚ ਵਿਅਰਥ ਵਿਚਾਰਾਂ ਖਤਮ ਹੋ ਜਾਣੀਆਂ। ਇਹ ਨਹੀਂ ਵੀ ਸਮੁੰਦਰ ਹੋਏਗਾ ਤੇ ਲਹਿਰਾਂ ਨਾ ਹੋਣ, ਆਪਾਂ ਕਹਿੰਦੇ ਵਿਚਾਰਾਂ ਵਿਚਾਰਾਂ ਆਉਣਗੀਆਂ। ਇਹ ਨਹੀਂ ਹੈ ਕੋਈ ਦਰਿਆ ਹੋਏ ਤੇ ਲਹਿਰ ਨਾ ਹੋਏ। ਮਨ ਨੂੰ ਮਾਰਨ ਦਾ ਅਰਥ ਹੈ ਰੱਬ ਦੇ ਪਿਆਰੇ ਦੇ ਅੰਦਰ ਵਿਅਰਥ ਵਿਚਾਰ ਨਹੀਂ ਚੱਲਦੀ। ਉਹ ਪਰਾਏ ਤਨ ਦੀ, ਪਰਾਏ ਨਹੀਂ, ਤੇ ਮਨ ਹਮੇਸ਼ਾ ਪਰਾਏ 'ਚ ਰਹਿੰਦਾ, ਤਾਂ ਹੀ ਮਨ ਮਾਇਆ 'ਚ ਰਹਿ ਰਿਹਾ ਨਾ, ਪਰਾਏ 'ਚ, ਪਰਾਇਆ ਮਾਇਆ ਯਾਦ ਰੱਖਿਓ। ਤੋ ਇਸ ਵਾਸਤੇ ਮਨ ਦਾ ਮਰਨ ਦਾ ਅਰਥ ਹੈ ਮਨ ਚੋਂ ਵਿਅਰਥ ਵਿਚਾਰਾਂ। ਜਦੋਂ ਗੁਰੂ ਗਿਆਨ ਦਿੰਦਾ ਹੈ ਨਾ, ਸੋਝੀ ਦਿੰਦਾ ਹੈ, ਆ ਤੁਸੀਂ ਬੱਚੇ ਕੋਲੋਂ ਖਿਡੌਣਾ ਖੋਵੋ, ਨਹੀਂ ਦੇਗਾ, ਉਹ ਰੋਏਗਾ ਉਹ। ਪਰ ਜਦੋਂ ਹੀ ਬੰਦਾ ਵੱਡਾ ਹੋ ਜਾਂਦਾ ਹੈ ਫਿਰ ਖਿਡੌਣਾ ਆਪੇ ਛੱਡ ਦਿੰਦਾ ਹੈ, ਹੁਣ ਛੁਡਾਉਣ ਦੀ ਲੋੜ ਥੋੜਾ ਪਈ। ਜਿਨ੍ਹਾਂ ਨੂੰ ਮਨ ਪਕੜ ਕੇ ਰੱਖਦਾ ਹੈ, ਜਦੋਂ ਗੁਰੂ ਗਿਆਨ ਦਾ ਧਾਰਨੀ ਹੋ ਜਾਂਦਾ, ਆਪਣੇ ਆਪ ਛੱਡ ਦਿੰਦਾ ਹੈ। ਬਾਹਰ ਤੋਂ ਛਡਾਵਾਂਗੇ ਮੁਸ਼ਕਲ ਹੈ। ਉਹ ਤਾਂ ਹੀ ਗੁਰੂ ਨੇ ਐਸਾ ਕੁਝ ਵੀ ਨਹੀਂ ਕਿਹਾ ਵੀ ਬਾਹਰੋਂ ਰੋਟੀ ਛੱਡ ਦੋ, ਕੱਪੜੇ ਛੱਡ ਦੋ, ਆਹ ਕਰ ਦੋ। ਨਹੀਂ ਗੁਰੂ ਕਹਿੰਦੇ, ਗੁਰੂ ਕਹਿੰਦੇ ਨਹੀਂ ਭਾਈ, ਜੇ ਲੋੜ ਹੈ ਕੱਪੜੇ ਵੀ ਚਾਹੀਦੇ ਨੇ, ਲੋੜ ਹੈ ਘਰ ਵੀ ਚਾਹੀਦਾ, ਸਭ ਕੁਝ ਚਾਹੀਦਾ।
ਜੇ ਤਿਆਗਣਾ ਤਿਆਗ ਤਿਆਗਣਾ ਹੈ, ਤਿਆਗਣਾ ਤਿਆਗਣ ਨੀਕਾ, ਕਾਮ ਕ੍ਰੋਧ ਲੋਭ ਤਿਆਗਣਾ। ਜੇ ਤਿਆਗਣਾ ਇਹ ਤਿਆਗ ਕਰ, ਕ੍ਰੋਧ ਦਾ ਕਰ, ਹੰਕਾਰ ਦਾ ਕਰ, ਮੋਹ ਦਾ ਕਰ, ਲੋਭ ਦਾ ਕਰ। ਤੇ ਮੈਂ ਬੇਨਤੀ ਕੀਤੀ, ਬੱਚਾ ਉਹੀ ਹੈ, ਵੱਡਾ ਹੋ ਗਿਆ, ਕਹਿਣ ਦੀ ਲੋੜ ਨਹੀਂ, ਖਿਡੌਣਿਆਂ ਵੱਲ ਆਪਣੇ ਆਪ ਧਿਆਨ ਹਟ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਗੁਰੂ ਦਾ ਗਿਆਨ ਵਰਤਦਾ, ਮਨ ਦੀ ਵਿਅਰਥਤਾ ਆਪਣੇ ਆਪ ਮੁੱਕ ਜਾਂਦੀ ਹੈ। ਨਹੀਂ ਤੇ ਵਿਗਿਆਨੀ ਮੰਨਦੇ ਨੇ, ਮਨੋਵਿਗਿਆਨੀ ਵੀ ਮੰਨਦੇ ਨੇ, ਸੱਠ ਹਜ਼ਾਰ ਖਿਆਲ ਸਾਡੇ ਦਿਮਾਗ 'ਚ ਆਉਂਦਾ ਇੱਕ ਦਿਨ 'ਚ। ਪਰ ਤੁਸੀਂ ਲਿਖੋਗੇ, ਵੈਸੇ ਲਿਖਣਾ ਔਖਾ ਹੈ, ਉਹਦੇ ਵਿੱਚੋਂ ਬਹੁਤੇ ਜ਼ਿਆਦੇ ਵਿਅਰਥ ਹੁੰਦੇ ਨੇ, ਬਸ ਨੈਗੇਟਿਵ ਹੀ ਹੁੰਦੇ ਨੇ, ਹੋਇਆ ਕੁਝ ਵੀ ਨਹੀਂ, ਮਨ ਨੇ ਗੱਲਾਂ ਬਣਾਈਆਂ ਨੇ, ਵਾਪਰਿਆ ਨਹੀਂ ਹੈ ਕੁਝ। ਮਨ ਨੇ ਸੋਚਿਆ ਇੱਦਾਂ ਨਾ ਹੋਏ, ਇੱਦਾਂ ਹੋ ਜਾਏ, ਆ ਹੋਏਗਾ, ਆ। ਇਹ ਮਨ ਦੇ ਇਹ ਸ਼ੇਖ ਚਲੀ ਹੈ ਸਾਹਿਬ ਕਹਿੰਦੇ, ਮਨ ਕਹਾਣੀਆਂ ਬਣਾਉਂਦਾ। ਇਹ ਬਣਾਉਂਦਾ ਤਾਂ ਹੈ ਕਿਉਂਕਿ ਇਹਦੇ ਕੋਲ ਗਿਆਨ ਨਹੀਂ ਹੈ। ਬੱਚਾ ਖਿਡੌਣਿਆਂ ਨੂੰ ਸੱਚ ਤਾਂ ਸਮਝ ਰਿਹਾ ਕਿਉਂਕਿ ਅਜੇ ਬੋਧ ਨਹੀਂ ਆਇਆ, ਅਜੇ ਮਤ ਵਿਕਸਿਤ ਨਹੀਂ ਹੋਈ। ਤੋ ਮਨ ਵੀ ਜਿਨ੍ਹਾਂ ਦਾ ਖਿਡੌਣਿਆਂ 'ਚ ਖਚਤ ਹੈ, ਸਾਹਿਬ ਜੀ ਕਹਿੰਦੇ ਕਿਉਂਕਿ ਅਜੇ ਬੋਧ ਗਿਆਨ ਨਹੀਂ ਆਇਆ। ਜਦੋਂ ਗੁਰੂ ਗਿਆਨ ਬੋਧ ਬਖਸ਼ਦਾ ਫਿਰ ਸੱਚ ਜਾਣਿਓ, ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤਤ ਕੋ ਜੀਓ। ਇਹ ਫਿਰ ਜਿਹੜਾ ਮਨ ਹੈ ਨਾ, ਜਿਹੜਾ ਪੰਜਾਂ ਤੱਤਾਂ 'ਚ ਹੀ ਰਿਹਾ, ਗੁਰਦੇਵ ਜੀ ਕਹਿੰਦੇ ਇਹ ਮਨ ਲੇ ਤੋ ਉਨਮਨ ਕਹੈ, ਤੀਨ ਲੋਕ ਕੀ ਬਾਤੇ ਕਹਿ। ਇਹ ਮਨ ਹੀ ਫਿਰ ਉਹ ਰੱਬੀ ਮਹਿਮਾ 'ਚ ਜੁੜ ਜਾਂਦਾ, ਜਿਹੜਾ ਤਿੰਨਾਂ ਲੋਕਾਂ 'ਚ ਵਿਆਪਕ ਹੈ। ਤੋ ਗੁਰਦੇਵ ਨੇ ਖੈਰ ਮੈਂ ਜੋ ਬੇਨਤੀ ਕੀਤੀ, ਆਰੰਭਤਾ ਕੀਤੀ ਸੀ, ਆ ਜੀਵਨ ਮਿਲਿਆ ਨਾ ਸਥੂਲ ਤੇ ਸੂਖਸ਼ਮ ਸਰੀਰਕ ਲੋੜਾਂ ਵੀ ਗੁਰੂ ਰਾਮਦਾਸ ਸਾਹਿਬ ਜੀ ਦੀ ਮੈਂ ਬਾਤ ਪਾਉਣੀ ਸੀ। ਗੁਰਦੇਵ ਨੇ ਬਚਪਨ 'ਚ ਹੀ ਸੰਘਰਸ਼ ਕੀਤਾ। ਆਪਾਂ ਕਹਿੰਦੇ ਬੈਠੇ ਬਿਠਾਇਆਂ ਨੂੰ ਸਭ ਕੁਝ ਮਿਲਦਾ ਰਹੇ, ਅੱਜ ਅਸੀਂ ਉਲਟਾ ਚਾਹੁੰਦੇ ਹਾਂ। ਸਰੀਰ ਐਕਟਿਵ ਚਾਹੀਦਾ, ਮਨ ਰਿਲੈਕਸ ਚਾਹੀਦਾ। ਆਪਾਂ ਉਲਟਾ ਕਰ ਲਿਆ। ਸਾਰਾ ਦਿਨ ਸੋਫੇ ਤੇ ਬੈਠੇ ਰਹੇ, ਕੁਰਸੀ ਤੇ ਬੈਠੇ ਰਹੇ, ਮਨ ਐਕਟਿਵ ਹੈ ਸਾਡਾ, ਮਨ ਭੱਜਾ ਫਿਰਦਾ, ਮਨ ਬਿਜ਼ਨਸ ਕਰਦਾ ਫਿਰਦਾ, ਮਨ ਸੁਪਨੇ 'ਚ ਵੀ ਨਹੀਂ ਰੁਕਦਾ ਸਾਡਾ ਬਹੁਤ ਵਾਰ। ਸਰੀਰ ਐਕਟਿਵ ਚਾਹੀਦਾ, ਸਰੀਰ ਭੱਜ ਨੱਠ ਕਰਨੀ ਚਾਹੀਦੀ ਹੈ, ਮਨ ਰਿਲੈਕਸ ਚਾਹੀਦਾ ਹੈ, ਮਨ ਸਹਿਜ ਵਿੱਚ ਚਾਹੀਦਾ ਹੈ, ਮਨ ਅਡੋਲਤਾ 'ਚ ਚਾਹੀਦਾ ਹੈ, ਮਨ 'ਚ ਟਿਕਾ ਚਾਹੀਦਾ। ਮੈਂ ਨਾ ਜੇਬ 'ਚ ਟਕੇ ਹੋਣ, ਮਨ 'ਚ ਟਿਕਾ ਹੋਏ, ਆਨੰਦ ਆਉਂਦਾ ਜ਼ਿੰਦਗੀ 'ਚ। ਹੁਣ ਜੇਬ 'ਚ ਤੇ ਟਕੇ ਹੈ, ਮਨ 'ਚ ਟਿਕਾ ਨਹੀਂ, ਕਿੱਥੇ ਆਨੰਦ ਆਉਣਾ? ਜੇਬ 'ਚ ਟਕੇ ਹੈ ਸਾਡੇ ਕੋਲ, ਸਭ ਕੋਲ ਹੈ।
ਪਰ ਮਨ 'ਚ ਟਿਕਾ ਨਹੀਂ ਹੈ, ਮਨ 'ਚ ਚੈਨ ਨਹੀਂ ਆਇਆ, ਮਨ 'ਚ ਸੁੱਖ ਨਹੀਂ ਆਇਆ। ਤਾਂ ਹੀ ਸਿੱਖ ਅਰਦਾਸ ਇਹੀ ਕਰਦਾ, ਸਤਿਗੁਰੂ ਟਕੇ ਮੈਂ ਕਮਾਊਂਗਾ, ਦਿਹਾੜੀ ਕਰੂੰਗਾ, ਬਿਜ਼ਨਸ ਕਰੂੰਗਾ, ਸ਼ੇਅਰ ਮਾਰਕੀਟ 'ਚ ਦਿਮਾਗ ਲਾਊਂਗਾ, ਕਿਤਿਓਂ ਨਾ ਕਿਤੇ ਟਕੇ ਮੈਂ ਕਮਾਊਂਗਾ, ਗੁਰਦੇਵ ਤੁਸੀਂ ਮੈਨੂੰ ਟਕਾ ਬਖਸ਼ਿਸ਼ ਕਰੋ। ਤੁਹਾਡੇ ਕੋਲੋਂ ਮੈਂ ਟਕਾ ਲੈਣ ਆਇਆ, ਤੁਹਾਡੇ ਕੋਲੋਂ ਸੋਝੀ ਲੈਣ ਆਇਆ, ਤੁਹਾਡੇ ਕੋਲੋਂ ਆਨੰਦ ਲੈਣ ਆਇਆ। ਮੈਂ ਕਹਿੰਦਾ ਕੋਈ ਵੀ ਗੁਰੂ ਦੀ ਬਾਤ ਸਾਖੀ ਨਾਲ ਜੁੜੋਗੇ, ਟਕਾ ਜ਼ਰੂਰ ਮਿਲਦਾ ਹੈ। ਆ ਗੁਰੂ ਰਾਮਦਾਸ ਸਾਹਿਬ ਜੀ ਦਾ ਜੀਵਨ ਪੜ੍ਹ ਲਈਏ, ਮੈਂ ਕਹਿੰਦਾ ਢੱਠਿਆ ਮਨ ਚਿੰਤਾ 'ਚ ਗਰਸਿਆ ਹੋਇਆ ਚੜ੍ਹਦੀ ਕਲਾ 'ਚ ਆ ਜਾਏਗਾ। ਵੀ ਸਤਿਗੁਰ ਆ ਕੀ ਕੁਝ ਮੇਰੀ ਜ਼ਿੰਦਗੀ 'ਚ ਕੀ ਮੁਸ਼ਕਲਾਂ ਨੇ, ਕੁਝ ਵੀ ਨਹੀਂ ਹੈ। ਆਪਾਂ ਸਾਡੀ ਆਦਤ ਪਤਾ ਕੀ, ਅਸੀਂ ਸੋਚਦੇ ਹਾਂ ਸ਼ਾਇਦ ਮੇਰੇ ਜੀਵਨ 'ਚ ਹੀ ਇਹ ਮੁਸ਼ਕਲਾਂ ਵਰਤ ਰਹੀਆਂ ਨੇ। ਨਹੀਂ, ਹਰੇਕ ਬੰਦਾ ਦੁਖੀ ਹੈ, ਸਾਡੇ ਤੋਂ ਵੱਧ ਦੁਖੀ ਹੈ। ਆ ਤਾਂ ਹੀ ਮੈਂ ਨਹੀਂ ਕਹਿੰਦਾ, ਬਾਣੀ ਕਹਿ ਰਹੀ ਹੈ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਆ ਜਗ, ਉੱਚਾ ਚੜ੍ਹ ਕੇ ਦੇਖਿਆ ਘਰ ਘਰ ਏਹਾ ਅਗ। ਤੇ ਮੇਰੇ ਕੋਲ ਤੇ ਕੁਝ ਵੀ ਨਹੀਂ, ਜਿੱਡੇ ਜਿੱਡੇ ਦੁੱਖ ਦੂਜੇ ਕੋਲ ਹੈ, ਦੁਨੀਆ ਕੋਲ ਹੈ, ਕਿੱਡੇ ਕਿੱਡੇ, ਮੈਂ ਤੇ ਸਲਾਮਤ ਬੈਠਾ ਹਾਂ। ਹੁਣ ਆਪਾਂ ਬੈਠੇ ਹਾਂ, ਮੈਂ ਕਹਿੰਦਾ ਮਨ ਵਰਤਮਾਨ ਚ ਰਹੇ ਕੋਈ ਦੁੱਖ ਨਹੀਂ ਹੈ। ਦੁਖੀ ਆਪਾਂ ਉਦੋਂ ਜ਼ਿਆਦਾ ਹੁੰਨੇ ਹਾਂ ਜਦੋਂ ਮਨ ਵਰਤਮਾਨ ਚ ਨਹੀਂ ਰਹਿੰਦਾ। ਹੁਣ ਆਪਾਂ ਬੈਠੇ ਹਾਂ ਗੁਰੂ ਕੋਲ ਤੇ ਆਪਾਂ ਰਹਿਣਾ ਹਮੇਸ਼ਾ ਹੀ ਵਰਤਮਾਨ 'ਚ ਹੈ। ਸਰੀਰ ਨੇ ਅੱਗੇ ਪਿੱਛੇ, ਸਰੀਰ ਨੇ ਅੱਜ 'ਚ ਹੀ ਰਹਿਣਾ ਜਦੋਂ ਵੀ ਰਹੇਗਾ, ਸਰੀਰ ਕੱਲ੍ਹ ਜਾ ਹੀ ਨਹੀਂ ਸਕਦਾ, ਕਦੇ ਨਹੀਂ ਜਾਣਾ। ਤੇ ਅੱਜ ਵਿੱਚ ਕੋਈ ਮੁਸ਼ਕਲ ਨਹੀਂ। ਹੁਣ ਆਪਾਂ ਬੈਠੇ ਹਾਂ ਇਸ ਹਾਲ ਦੀ ਘੜੀ 'ਚ ਕੀ ਮੁਸ਼ਕਲ ਹੈ, ਕੀ ਪਰੇਸ਼ਾਨੀ ਹੈ? ਕੁਝ ਵੀ ਨਹੀਂ। ਪਰ ਕਿਉਂਕਿ ਪਰੇਸ਼ਾਨੀ ਜ਼ਿਆਦਾ ਮਨ ਨੇ ਪੈਦਾ ਕੀਤੀ, ਕਿਉਂਕਿ ਮਨ ਨਹੀਂ ਨਾ ਅੱਜ 'ਚ, ਮਨ ਅੱਗੇ ਚਲਾ ਗਿਆ। ਜਦੋਂ ਆਉਣ ਵਾਲੇ 'ਚ ਜਾਂਦਾ ਹੈ ਚਿੰਤਾ ਹੁੰਦੀ ਹੈ, ਬੀਤੇ 'ਚ ਜਾਂਦਾ ਹੈ ਪਛਤਾਵਾ ਹੁੰਦਾ ਹੈ। ਬੁਢੇਪੇ 'ਚ ਜ਼ਿਆਦਾ ਪਛਤਾਵਾ ਕਿਉਂ ਹੁੰਦਾ ਹੈ? ਕਿਉਂਕਿ ਅੱਗੇ ਤੇ ਹੁਣ ਰਿਹਾ ਨਹੀਂ ਕੁਝ, ਫਿਰ ਮਨ ਪਿੱਛੇ ਹੀ ਭੱਜ ਚਰਦਾ, ਚੱਲ ਬਚਪਨ ਵੱਲ, ਚੱਲ ਜਵਾਨੀ ਵੱਲ। ਤੇ ਜਿੱਥੇ ਜ਼ਿੰਮੇਦਾਰੀਆਂ ਨੇ ਜਵਾਨ 'ਚ ਚਿੰਤਤ ਹੈ, ਕਿਉਂਕਿ ਅੱਗੇ ਬਾਰੇ ਸੋਚ ਰਿਹਾ ਹੈ। ਤੇ ਸੱਚ ਜਾਣਿਓ, ਆਪਾਂ ਤੇ ਇਹੀ ਸਮਝਿਆ ਵੀ ਸੈੱਟ ਹੋਣਾ ਹੈ, ਸਫਲ ਹੋਣਾ ਹੈ। ਆਪਾਂ ਪੈਮਾਨੇ ਹੋਰ ਰੱਖੇ ਨੇ। ਮੈਂ ਕਈ ਵਾਰ ਬੇਨਤੀ ਕੀਤੀ, ਸਫਲ ਬੰਦਾ ਉਹ ਹੈ ਅੱਜ ਦੁਨੀਆ 'ਚ, ਸਾਡੇ ਵਿੱਚ ਵੀ ਜਿੰਨੇ ਆਪਾਂ ਗੁਰੂ ਕੋਲ ਬੈਠੇ ਹਾਂ, ਜਿਹੜਾ ਬੰਦਾ ਜਿੰਨਾ ਖੁਸ਼ ਹੈ ਸਮਝ ਲਓ ਸਫਲ ਹੈ। ਉਹ ਭਾਵੇਂ ਥੋੜ੍ਹੇ 'ਚ ਖੁਸ਼ ਹੋਵੇ, ਭਾਵੇਂ ਬਹੁਤੇ 'ਚ ਖੁਸ਼ ਹੋਵੇ।
ਜਿਹਦੇ ਜਿਸ ਨੂੰ ਸਕੂਨ ਮਿਲ ਗਿਆ, ਖੁਸ਼ੀ ਮਿਲ ਗਈ, ਸਫਲਤਾ ਸੁੱਖ ਚੋਂ, ਖੁਸ਼ੀ ਆਨੰਦ ਚੋਂ ਪਛਾਣੀ ਜਾਣੀ ਚਾਹੀਦੀ ਹੈ। ਆਪਾਂ ਕੋਠੀਆਂ ਕਾਰਾਂ ਚੋਂ ਲੱਭਦੇ ਹਾਂ ਤੇ ਉਹਨਾਂ 'ਚ ਵਾਧ ਘਾਟ ਹੁੰਦੀ, ਉੱਥੇ ਪੂਰੀ ਨਹੀਂ ਕਦੇ ਪੈਣੀ, ਫਿਰ ਆਪਾਂ ਕਦੇ ਸੁੱਖ ਮਾਣ ਵੀ ਨਹੀਂ ਸਕਾਂਗੇ। ਇਹ ਤੇ ਗੁਰਦੇਵ ਕਹਿੰਦੇ ਬਸ ਪਰਛਾਵਾਂ ਹੈ, ਫੜਨ ਭੱਜੇ ਰਹੋ, ਭੱਜੇ ਰਹੋ, ਜਿੱਥੇ ਵੀ ਜਾਓਗੇ ਅੱਗੇ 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 ਅੱਗੇ। ਤੇ ਮੇਰੇ ਗੁਰੂ ਰਾਮਦਾਸ ਸਾਹਿਬ ਕਹਿੰਦੇ ਭਾਈ ਕੋਈ ਗੱਲ ਨਹੀਂ, ਮੁਸ਼ਕਲਾਂ ਆਉਂਦੀਆਂ ਨੇ, ਕੋਈ ਗੱਲ ਨਹੀਂ। ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਏ ਨਾ ਦੇ, ਸਾਡੇ ਤੇ ਹੈ ਨਾ ਰਿਸ਼ਤੇਦਾਰ ਅਜੇ। ਮੈਂ ਕਹਿੰਦਾ ਸ਼ੁਕਰ ਕਰਿਆ ਕਰੋ, ਬੱਚਿਆਂ ਦੇ ਸਿਰ ਤੇ ਸਾਡੇ ਮਾਂ ਪਿਓ ਸਾਇਆ ਹੈ, ਰੋਟੀ ਟੋਕਾ, ਸ਼ੁਕਰ ਹੈ ਰੱਬ ਦਾ। ਗੁਰਦੇਵ ਕਹਿੰਦੇ ਐਸਾ ਵੀ ਸਮਾਂ ਬਣਾਏ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭਜ ਖਲੇ, ਸਭੋ ਭੱਜੈ ਆਸਰਾ ਚੁੱਕੈ ਸਭ ਸਰਾਉ, ਚਿਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਉ। ਕੋਈ ਗੱਲ ਨਹੀਂ ਭਾਈ, ਇਹ ਬਾਹਰੋਂ ਵਾਪਰਦਾ ਵਾਧ ਘਾਟ, ਕੋਈ ਗੱਲ ਨਹੀਂ। ਤੇ ਜਿੰਨਾ ਜੀਵਨ ਚ ਗੁਰੂ ਦੇ ਬਾਣੀ ਦੇ ਨੇੜੇ ਹੋਵਾਂਗੇ, ਜਿੰਨਾ ਸ਼ਬਦ ਨੂੰ ਸੁਰਤ ਸਪਰਸ਼ ਕਰੇਗੀ, ਗਿਆਨ ਨੂੰ ਮਨ ਧਾਰਨ ਕਰੇਗਾ, ਓਨਾ ਸਕੂਨ ਆਉਣਾ ਹੈ, ਓਨੀ ਸੰਤੁਸ਼ਟੀ ਆਉਣੀ ਹੈ, ਓਨਾ ਆਨੰਦ ਸਹਿਜ ਵਿਗਾਸ ਜੀਵਨ ਚ ਵਾਪਰਨਾ ਹੈ। ਤੇ ਜਿੱਥੇ ਸੰਘਰਸ਼ ਦਾ ਮਸਲਾ ਬਹੁਤੀ ਵੱਡੀ ਬਾਤ ਨਹੀਂ, ਇਹ ਰਹਿੰਦੀ ਦੁਨੀਆ ਤੱਕ ਚੱਲਣਾ ਹੈ। ਇਹ ਕੁਦਰਤ ਚਾਹੇ ਆ ਪੰਛੀ ਨੂੰ ਵੀ ਦਾਣੇ ਚੁਗਣ ਵਾਸਤੇ ਆਓ, ਪਤਾ ਨਹੀਂ ਕਿੱਥੇ ਕਿੱਥੇ ਉੱਡ ਕੇ ਜਾਣਾ ਪੈਂਦਾ। ਤੇ ਰੱਬ ਬੁਰ ਰੋਜੀ ਰੱਬ ਦਿੰਦਾ ਜ਼ਰੂਰ ਹੈ, ਪਰ ਬੁਰਕੀਆਂ ਨਹੀਂ ਮੂੰਹ 'ਚ ਪਾਉਂਦਾ, ਉਹ ਰੱਬ ਨੇ ਹੱਥ ਦਿੱਤੇ ਨੇ ਵੀ ਤੋੜ ਕੇ ਪਾ, ਕਮਾ ਕੇ ਖਾ, ਦਿੱਤੇ ਨੇ, ਰੋਜੀ ਰੱਬ ਦੀ ਹੈ, ਬਣਾਇਆ ਸਭ ਕੁਝ ਉਹਨੇ, ਅਸੀਂ ਕਮਾਉਣਾ ਹੈ, ਠੀਕ ਹੈ। ਤੇ ਗੁਰਦੇਵ ਕਹਿੰਦੇ ਜਦੋਂ ਉਹਦਾ ਭਰੋਸਾ ਰੱਖ ਕੇ ਉਹਦੀ ਯਾਦ ਵਿੱਚ ਆਪਾਂ ਵਿਚਰਦੇ ਹਾਂ ਨਾ, ਫਿਰ ਕੋਈ ਮੁਸ਼ਕਲ ਮੁਸ਼ਕਲ ਨਹੀਂ ਰਹਿ ਜਾਂਦੀ, ਕੋਈ ਔਖ ਔਖ ਨਹੀਂ ਰਹਿ ਜਾਂਦੀ। ਅਗਾਂਹ ਕੂ ਤਰਾਂਗ ਪਿਛਾਂ ਫੇਰ ਨਾ ਮੋਹੜੜਾ। ਗੁਰਦੇਵ ਕਹਿੰਦੇ ਫਿਰ ਗਾਂਹ ਤਰਾਂਗ, ਪਿੱਛੇ ਕੀ ਵੇਖੀ ਜਾਂਦਾ, ਹੋ ਗਿਆ, ਬੀਤ ਗਿਆ, ਲੰਘ ਗਿਆ, ਠੀਕ ਹੈ। ਆਸਰਾ ਲੈ ਗੁਰੂ ਦਾ, ਬਾਣੀ ਦਾ। ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਜੀਵਨ ਬੜੀ ਅਡੋਲਤਾ ਬਖਸ਼ਿਸ਼ ਕਰਦਾ ਹੈ। ਉਹਨਾਂ ਦੀ ਪਾਵਨ ਬਾਣੀ, ਪਾਵਨ ਸਾਖੀਆਂ ਬੜਾ ਭਰਵਾਸਾ, ਨੇੜਤਾ ਬਖਸ਼ਿਸ਼ ਕਰਦੇ ਨੇ। ਤੇ ਮੈਂ ਕਹਿੰਦਾ ਅਕਸਰ।